ਲਓ ਜੀ, ਤੁਹਾਨੂੰ ਦਿਖਾਉਣੇ ਆ ਬੀਰਬਲ ਵਾਲਿਆਂ ਦਾ ਸੁਪਰ ਸੀਡਰ ਚੀਮਾ ਮੰਡੀ, ਹਨਾ। ਤੁਹਾਨੂੰ ਪਤਾ ਵੀ ਬੀਰਬਲ ਦਾ ਨਾਮ ਕੋਈ ਅੱਜ ਇਹ ਨਹੀਂਗਾ ਵੀ ਦੱਸਣ ਦੀ ਲੋੜ ਹੈ ਸਾਨੂੰ, ਹਨਾ। ਸਾਰੇ ਕਿਸਾਨ ਭਰਾ ਜਾਣਦੇ ਨੇ ਬੀਰਬਲ। ਬੀਰਬਲ ਆਪਦੇ ਇੰਪਲੀਮੈਂਟਾਂ ਲਈ ਜਾਣਿਆ ਜਾਂਦਾ ਹੈਗਾ। ਸੁਪਰ ਸੀਡਰ, ਰੋਟਾਵੇਟਰ, ਬਹੁਤ ਸਾਰੇ ਇੰਪਲੀਮੈਂਟ ਲਈ ਜਾਣਿਆ ਜਾਂਦਾ ਹੈਗਾ। ਛੋਟੇ ਟਰੈਕਟਰਾਂ ਦੇ ਵੱਡੇ ਵੱਡੇ ਇੰਪਲੀਮੈਂਟ ਇਹਨਾਂ ਨੇ ਚਲਾਏ ਆ, ਇੰਨੇ ਰੈਲੇ ਚੱਲਦੇ ਇੰਪਲੀਮੈਂਟ ਇਹਨਾਂ ਦੇ। ਜੇ ਆਪਾਂ ਸੁਪਰ ਸੀਡਰ ਦੀ ਗੱਲ ਕਰੀਏ ਤਾਂ ਇਹ ਸੁਪਰ ਸੀਡਰ ਹੈ, ਕਿਉਂਕਿ ਥਾਂ ਕਿਤੇ ਹੈ ਨਹੀਂ ਸੀਗਾ ਚਲਾਉਣ ਨੂੰ, ਹਨਾ, ਤਾਂ ਫਿਰ ਕਿਤੇ ਇਹੋ ਜਿਹੇ ਥਾਂ ਤੇ ਚਲਾ ਕੇ ਦੇਖਣਾ ਸੀਗਾ ਆਪਾਂ, ਕਿਉਂਕਿ ਥਾਂ ਮਿਲ ਜਾਂਦਾ ਤਾਂ ਚੰਗੀ ਗੱਲ ਸੀਗੀ, ਹਨਾ। ਬਹੁਤ ਵਧੀਆ ਸੁਪਰ ਸੀਡਰ ਹੈ ਇਹਨਾਂ ਦਾ, ਹਨਾ। ਅੱਡ ਅੱਡ ਖਾਸੀਅਤ ਹੈ ਸੁਪਰ ਸੀਡਰ ਦੇ ਵਿੱਚ, ਕਈ ਤਰ੍ਹਾਂ ਦੀਆਂ ਖਾਸੀਅਤ ਹੈ, ਇਹ ਤੁਸੀਂ ਦੇਖ ਸਕਦੇ ਹੋ। ਮੰਨ ਲਓ ਵੀ ਜੇ ਆਪਾਂ ਝੋਨੇ ਝਾਨੇ ਜਦੋਂ ਚਲਾਵਾਂਗੇ ਉਦੋਂ ਵੀ ਐਦਾਂ ਹੀ ਵਾਹਣ ਬਣਾਉਂਦਾ ਹੈਗਾ ਇਹ। ਤੁਸੀਂ ਬਹੁਤ ਸਾਰੀਆਂ ਵੀਡੀਓ ਇਹਦੀਆਂ ਦੇਖੀਆਂ ਹੋਣਗੀਆਂ ਪਹਿਲਾਂ ਵੀ, ਵੀ ਐਂ ਹੀ ਵਾਹਣ ਬਣਾਉਂਦਾ ਇਹ। ਇਹਨਾਂ ਦੀ ਸੁਪਰ ਸੀਡਰ ਦੀ ਇਹ ਖਾਸੀਅਤ ਹੈ, ਹਨਾ। ਤੇ ਬਾਕੀ ਇਹ ਹੋਰ ਬਹੁਤ ਸਾਰੇ ਇੰਪਲੀਮੈਂਟ ਬਣਾਉਂਦੇ ਆ, ਜਿਵੇਂ ਕਿ ਰੋਟਾਵੇਟਰ ਵੀ ਬਣਾਉਂਦੇ ਆ, ਹੋਰ ਵੀ ਬਹੁਤ ਸਾਰੇ ਬਣਾਉਂਦੇ ਆ। ਹੁਣ ਆਪਾਂ ਅੱਜ ਗੱਲ ਕਰ ਰਹੇ ਆ ਸੁਪਰ ਸੀਡਰ ਬਾਰੇ, ਠੀਕ ਹੈ। ਤੇ ਹੋਰ ਇਹਦੇ ਵਿੱਚ ਕੀ ਖਾਸੀਅਤ ਹੈ ਸੁਪਰ ਸੀਡਰ ਦੇ ਵਿੱਚ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ। ਆਪਾਂ ਫੋਰਮੈਨ ਸਾਹਿਬ ਆ, ਉਹਨਾਂ ਨਾਲ ਗੱਲ ਕਰਾਂਗੇ, ਜਿਹੜੇ ਟਰੈਕਟਰ ਚਲਾਈ ਜਾਂਦੇ ਆ ਨਾ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਸਾਨੂੰ ਦੱਸੋ ਜੀ ਇਹਦੇ ਵਿੱਚ ਕੀ ਖਾਸੀਅਤ ਹੈ। ਆਹ ਦੇਖੋ ਟਰੈਕਟਰ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਹੈਗਾ, ਉਹੀ ਤੁਰਿਆ ਫਿਰਦਾ ਹੈਗਾ, ਨਾਰਮਲੀ ਤੁਰਿਆ ਫਿਰਦਾ ਟਰੈਕਟਰ। 7 ਤੋਂ ਲੈ ਕੇ 8-9 ਫੁੱਟੇ ਰੋਟਾਵੇਟਰ, ਸੌਰੀ ਸੁਪਰ ਸੀਡਰ ਬਣਾਉਂਦੇ ਆ ਇਹ। ਬਾਕੀ ਇਹਨਾਂ ਦੇ ਜਿਹੜੇ ਨੰਬਰ ਆ ਉੱਤੇ ਹੈਗੇ ਆ, ਤੁਸੀਂ ਕੋਈ ਵੀ ਗੱਲਬਾਤ ਕਰ ਸਕਦੇ ਹੋ ਇਹਨਾਂ ਨਾਲ। ਆਹ ਦੇਖੋ, ਇੰਜਨ ਨੂੰ ਤਾਂ ਕੋਈ ਲੋੜ ਹੀ ਹੈ ਨਹੀਂ ਇੰਜਨ ਤੇ ਤਾਂ। ਬਹੁਤ ਰੈਲਾ ਚੱਲਦਾ ਹੈਗਾ, ਇੰਜਨ ਨੂੰ ਤਾਂ ਕੋਈ ਵਾਸਤਾ ਹੀ ਨਹੀਂਗਾ। ਆਹ ਦੇਖੋ, ਆਪਾਂ ਇੱਥੇ ਰੋਕ ਕੇ ਬਾਈ ਨਾਲ ਗੱਲ ਕਰਦੇ ਹਾਂ ਆਪਾਂ ਵੀ ਇਹਦੇ ਵਿੱਚ ਕੀ ਕੀ ਖਾਸੀਅਤ ਹੈ ਤੇ ਸਾਨੂੰ ਦੱਸੋ ਤੁਸੀਂ, ਹਨਾ। ਵੀ ਕਹਿੰਦੇ ਵੀ ਝੋਨੇ ਦੇ ਵਿੱਚ ਪਰਾਲੀ 'ਚ ਵੀ ਜਦੋਂ ਚਲਾਵਾਂਗੇ ਨਾ, ਕਹਿੰਦੇ ਇੰਨੀ ਹੀ ਸਫਾਈ ਇਹਨੇ ਦੇਣੀ ਹੈ। ਮੰਨ ਲਓ ਬਹੁਤ ਜ਼ਿਆਦਾ ਸਫਾਈ ਦਿੰਦਾ ਹੈਗਾ ਇਹ ਸੁਪਰ ਸੀਡਰ। ਥੱਲੇ ਆਏ ਆਪਾਂ ਫੋਰਮੈਨ ਸਾਹਿਬ ਨਾਲ ਗੱਲ ਕਰਦੇ ਆ। ਆ ਜਾਓ।
ਐਂ ਦੱਸੋ ਵੀ ਇਹਦੇ ਵਿੱਚ ਖਾਸੀਅਤ ਕੀ ਹੈ? ਖੜ ਜੋ ਮੈਂ ਲਾਉਣਾ। ਖਾਸੀਅਤ ਦੱਸੋ ਕੀ ਹੈ ਇਹਦੇ ਵਿੱਚ?
ਖਾਸ ਤਾਂ ਕੰਪਨੀ ਦਾ ਇਹਦੇ ਵਿੱਚ ਜੋ ਕੋਈ ਅੰਤਰ ਬਣਾਇਆ ਹੋਇਆ ਮਿਸਟਰ ਫੋਰਮੈਨ ਦਾ, ਉਹ ਕਰਿਆ ਹੋਇਆ ਜੀ।
ਹਾਂ,
ਟਰੈਕਟਰ ਦੇ ਵਿੱਚ ਬਿਲਕੁਲ ਲੋਡ ਨਹੀਂ, ਨਾ ਕੋਈ ਟਰਬੋ ਲੱਗਾ, ਕੁਝ ਨਹੀਂ ਲੱਗਾ।
ਅੱਛਾ, ਨਾਰਮਲ ਹੀ ਹੈ।
ਹਾਂਜੀ, ਨਾਰਮਲ ਹੈ ਜੀ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਇਹਦਾ ਮਗਰ ਕੀ ਫਰਕ ਕੀ ਪਾਇਆ ਹੋਇਆ ਇਹਦੇ ਵਿੱਚ?
ਫਰਕ ਤਾਂ ਇਹਦੇ ਵਿੱਚ ਸਾਰੇ ਨੇ ਜੀ। ਇੱਕ ਤਾਂ ਮਟੀਰੀਅਲ ਪੂਰਾ ਟੌਪ ਦਾ ਲਾਇਆ ਹੋਇਆ ਜੀ।
ਅੱਛਾ, ਠੀਕ ਹੈ
ਹਾਂਜੀ, ਜਿਹੜਾ ਰੂਟਰ ਥੱਲੇ ਵਾਲਾ ਉਹ ਹੈਵੀ ਹੈ ਜੀ, ਬਾਡੀ ਲਾਈ ਹੈ ਉਹ ਪੂਰੀ ਫੁੱਲ ਹੈਵੀ ਹੈ ਜੀ।
ਠੀਕ ਹੈ ਠੀਕ ਹੈ
ਜਿਹੜਾ ਗੇਅਰ ਲਾਇਆ ਉਹ ਵੀ ਹੈਵੀ ਡਿਊਟੀ ਦਾ ਲੱਗਿਆ ਹੋਇਆ ਜੀ, 13-23 ਦਾ ਗੇਅਰ ਲੱਗਿਆ ਹੋਇਆ ਜੀ।
ਠੀਕ ਹੈ। 13 23 ਦਾ, 13 23 ਦਾ ਗੇਅਰ ਲੱਗਿਆ ਹੋਇਆ ਹੈ।
ਹਾਂਜੀ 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 ਹਾਂਜੀ।
ਮੰਨ ਲਓ ਵੀ ਕਮੀ ਛੱਡੀ ਨਹੀਂ ਕਿਤੇ।
ਨਹੀਂ, ਕਮੀ ਨਹੀਂ ਛੱਡੀ ਕੰਪਨੀ। ਸਾਨੂੰ ਕਹਿੰਦੇ ਵੀ ਸਾਨੂੰ ਵੀ ਕਮੀ ਛੱਡੀ ਨਾ ਇਹਦੇ ਵਿੱਚ।
ਅੱਛਾ,
ਨਾ ਨਾ ਨਾ, ਆਪਾਂ ਤਾਂ ਕਹਿੰਦੇ ਨਾਂ ਰੋਸ਼ਨ ਕਰਨਾ ਹੈਗਾ ਆਪਾਂ ਨੂੰ, ਚਾਹੇ ਉਸ ਬਚੇ ਚਾਹੇ ਨਾ ਬਚੇ, ਆਪਾਂ ਤਾਂ ਨਾਂ ਬਣਾਉਣਾ ਇੱਕ।
ਠੀਕ ਹੈ, ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ
ਨਹੀਂ, ਚੱਲਦਾ ਬਹੁਤ ਸੋਹਣਾ ਹੈਗਾ, ਇਹ ਦੇਖੋ।
ਹਾਂਜੀ। ਕੱਟ ਵਾਲਾ ਰੂਲਾ ਲਾਉਣਾ ਪਿੱਛੇ ਜੀ।
ਠੀਕ ਹੈ।
ਹਾਂਜੀ, 6।
ਕੱਟ ਵਾਲਾ ਰੂਲਾ ਪਾਉਣੇ ਹੋ?
ਹਾਂਜੀ,
ਇਹ ਰੂਲੇ ਦਾ ਫਰਕ ਕੀ ਰਹਿੰਦਾ ਦੂਜੇ ਨਾਲ?
ਰੂਲੇ ਦਾ ਵਿੱਚ ਜਿਹੜਾ ਰੂਲਾ ਹੁੰਦਾ ਜੀ, ਜਦੋਂ ਆਪਣਾ ਕਣਕ ਦਾ ਬੀਜ ਹੋ ਗਿਆ ਇੱਥੇ, ਇਹ ਨਾ ਦਬਦਾ ਨਹੀਂ ਹੈਗਾ ਜੀ।
ਹੂੰ, ਹਾਂਜੀ,
ਇਹ ਪ੍ਰੈਸ ਆਹ ਸਾਈਡ ਤੇ ਪ੍ਰੈਸ ਕਰਦਾ, ਇੱਥੋਂ ਨਹੀਂ ਕਰਦਾ, ਪੋਲਾ ਰੱਖਦਾ ਜੀ।
ਠੀਕ। ਇੱਥੋਂ ਪੋਲਾ ਰੱਖੂ ਬਾਣ।
ਹਾਂਜੀ ਹਾਂ, ਕਰੰਟ ਨਹੀਂ ਹੁੰਦੀ ਬਾਹਣ।
ਹਾਂ, ਠੀਕ ਹੈ ਠੀਕ ਹੈ। ਵੀ ਜਿੱਥੇ ਜਿੱਥੇ ਕਣਕ ਉੱਗਰਨੀ ਹੈ ਉਹਨੇ ਉਹਨੇ ਥਾਂ ਨੂੰ ਪੋਲਾ ਰੱਖਦਾ ਇਹ।
ਹਾਂਜੀ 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 ਹਾਂਜੀ, ਉਹਨਾਂ ਨੂੰ ਥਾਂ ਪੋਲਾ ਰੱਖਦਾ ਜੀ।
ਹਾਂ, ਆਹ ਦੇਖੋ, ਜਿੱਥੇ ਜਿੱਥੇ ਕਣਕ ਉੱਗਰਨੀ ਹੈ ਉਹ ਥਾਂ ਨੂੰ ਪੋਲਾ ਰੱਖਦਾ ਇਹ।
ਹਾਂਜੀ, ਜਿਹੜਾ ਆਮ ਲੰਬਾ ਲੂਲਾ ਲਾਉਂਦੇ ਆਪਾਂ, ਉਹ ਸਾਰਾ ਪ੍ਰੈਸ ਕਰਦਾ ਤੁਰਿਆ ਜਾਂਦਾ ਜੀ ਨਾਲ ਦੀ ਨਾਲ।
ਹਾਂ, ਠੀਕ ਹੈ ਠੀਕ ਹੈ, ਇਹ ਖਾਸੀਅਤ ਹੈ।
ਹਾਂਜੀ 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 ਹਾਂਜੀ।
ਠੀਕ ਹੈ ਠੀਕ ਹੈ।
ਬਾਕੀ ਜਦੋਂ ਆਪਾਂ ਇਹਨੂੰ ਜਦੋਂ ਰੂਟਾਵੀਟਰ ਬਣਾਉਣਾ ਆਪਾਂ ਨੇ ਜੀ, ਪਿੱਛੋਂ ਦੋ ਨਟ ਚਾਰ ਨਟ ਖੋਲੋ ਜੀ ਪਿੱਛੇ, ਰੂਟਾਵੀਟਰ ਬਣ ਜੂਗਾ।
ਹਾਂ, ਰੋਟਾਵੇਟਰ ਬਣ ਜੂ, ਇੰਨੇ ਕੰਮ ਹੈ, ਕੋਈ ਲੰਮਾ ਚੌੜਾ ਕੰਮ ਨਹੀਂ।
ਹਾਂਜੀ, ਇੰਨੀ ਕੰਮ ਹੈ ਜੀ। ਨਹੀਂ ਨਹੀਂ, ਬਾਹਰ ਚਾਰ ਨਟ ਖੋਲੋ ਜੀ, ਰੂਟਾਵੀਟਰ ਬਣ ਜਾਂਦਾ।
ਹੂੰ
ਅਸੀਂ ਡਈਆਂ ਲਾ ਕੇ ਉਹਦੇ ਮਗਰੋਂ ਟਰੈਕਟਰ ਲਿਆ ਕੇ ਵਿੱਚ ਵਾੜ ਦੋ ਥੱਲੇ, ਉਹ ਲੋਕ ਪੈ ਜਾਂਦੇ ਨੇ, ਉਹਦੇ ਮਗਰੋਂ ਨਟ ਕੱਸ ਲਓ ਜੀ, ਫੇਰ ਸੁਪਰ ਸੀਡਰ ਫੇਰ ਬਣ ਜਾਂਦਾ ਜੀ।
ਹੂੰ, ਬਸ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਜਦੋਂ ਇਹਨਾਂ ਦੀਆਂ ਇੱਕ ਸਾਹਿਬ ਖੜੇ ਆ, ਇਹਨਾਂ ਨਾਲ ਵੀ ਤੁਹਾਨੂੰ ਮਿਲਾ ਦਿੰਨੇ ਆ। ਪਹਿਲਾਂ ਕਹਿੰਦੇ ਅਸੀਂ ਮਿਲਣਾ ਨਹੀਂ, ਮੈਂ ਕਿਹਾ ਚੱਲ ਮੈਂ ਮਿਲਾ ਹੀ ਦਿੰਦਾ ਹੈਗਾ। ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਗੱਲ ਤਾਂ ਜਿਹੜਾ ਤੁਹਾਡਾ ਸੁਪਰ ਸੀਡਰ ਹੈ, ਪਿਛਲੇ ਸਾਲ ਵੀ ਮੈਂ ਇਹਦੀਆਂ ਵੀਡੀਓ ਦੇਖੀਆਂ ਸੀ, ਜਮਾਂ ਅੱਜ ਤਾਂ ਚਲੋ ਆਪਾਂ ਖਾਲੀ ਵਾਹਨ ਚਲਾ ਰਹੇ ਹਾਂ, ਪੂਰੇ ਫੁੱਲ ਕਚਰੇ ਦੇ ਵਿੱਚ ਵੀ ਇਹ ਇੰਨੀ ਸਫਾਈ ਦਿੰਦਾ ਹੈਗਾ, ਹਨਾ?
ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਤਾਂ ਮੰਨ ਲਓ ਇਹਦੇ ਪਿੱਛੇ ਕੀ ਕਾਰਨ ਹੈ? ਮਟੀਰੀਅਲ ਚੰਗਾ ਲਾਉਣੇ ਹੋ, ਕਿਵੇਂ, ਕੋਈ ਨਵੀਂ ਤਕਨੀਕ ਇਹਦੇ ਵਿੱਚ ਕੀ ਕੀਤਾ?
ਬਾਈ ਜੀ, ਕੋਈ ਵੀ ਚੀਜ਼ ਆ, ਕੁਆਲਿਟੀ ਨਾਲ, ਟੈਕਨੀਕ ਲਾਉਣ ਨਾਲ ਸਾਰਾ ਕੁਝ ਬਣਦਾ। ਇਕੱਲਾ ਲੋਹੇ ਲਾਉਣ ਨਾਲ ਨਹੀਂ ਕੁਝ ਨਹੀਂ ਹੁੰਦਾ।
ਠੀਕ ਹੈ ਜੀ। ਹੂੰ,
ਮਤਲਬ ਕਿ ਅਸੀਂ ਹਰ ਇੱਕ ਚੀਜ਼ 'ਤੇ ਧਿਆਨ ਦਿੰਦੇ ਹਾਂ।
ਠੀਕ ਹੈ।
ਹੁਣ ਤੁਸੀਂ ਜਿਹੜੀ ਸਾਡੀ ਟਾਈਨ ਆ, ਉਹ ਸਾਡੀ ਤੁਹਾਨੂੰ ਮੈਂ ਮਤਲਬ ਕਿ ਦਿਖਾਊਂਗਾ, ਬਣਦੀ ਦਿਖਾਊਂ।
ਹੂੰ,
ਸਾਡੇ ਇੱਕ ਫਰਮਾ ਬਣਦਾ ਨਾ, ਕਿੰਨਾ ਮਰਜ਼ੀ ਰੇਹ ਦੀ ਡਲੀ ਆ ਜਾਏ ਤਾਂ ਵੀ ਨਹੀਂ ਬਲੋਕੇਜ ਹੁੰਦੀ।
ਠੀਕ ਹੈ। ਓਕੇ,
ਉਹ ਵੀ ਆਪਦੀ ਸਪੈਸ਼ਲ ਆਪਦੀ ਡਾਈ ਬਣਵਾਈ ਹੋਈ ਆ ਟਾਈਨ ਦੀ। ਡਿਸਕ ਆ, ਉਹ ਸਾਡੀ ਆਪਦੀ ਬਣਦੀ ਆ।
ਠੀਕ ਹੈ।
ਮਤਲਬ ਕਿ ਜਦੋਂ ਹਰ ਇੱਕ ਚੀਜ਼ ਸਾਡੇ ਆਪਦੇ ਇਨ ਹਾਊਸ ਬਣਦੀ ਆ ਤਾਂ ਉਹਦਾ ਫਰਕ ਪੈਂਦਾ ਨਾ, ਕੁਆਲਿਟੀ ਬਣਦੀ ਆ।
ਹੂੰ ਹੂੰ
ਦੇਖੋ, ਇਨ ਹਾਊਸ ਚੀਜ਼ ਬਣਾ ਕੇ ਮਾਰਕੀਟ ਨੂੰ ਮਹਿੰਗੀ ਮਿਲਦੀ ਆ।
ਹੂੰ
ਦੇਖੋ, ਆਊਟਸੋਰਸਸ ਸਾਨੂੰ ਸਸਤੇ ਪੈਂਦੇ, ਇਨ ਹਾਊਸ ਮਹਿੰਗੀ ਪੈਂਦੀ ਆ।
ਹੂੰ
ਪਰ ਉਹਦਾ ਸਾਨੂੰ ਬੈਨੀਫਿਟ ਇਹ ਹੈ ਵੀ ਉਹਦੇ ਨਾਲ ਕੁਆਲਿਟੀ ਬਣ ਜਾਂਦੀ ਸਾਡੇ ਪ੍ਰੋਡਕਟ ਦੀ।
ਹੂੰ, ਇਹ ਬੈਨੀਫਿਟ ਹੈ।
ਹਾਂ, ਹੁਣ ਮੰਨ ਕੇ ਚਲੋ ਦੂਸਰੀ ਗੱਲ ਕੀ ਆ, ਸਾਡੇ ਇੰਪਲੀਮੈਂਟ ਨੂੰ ਕਿਸਾਨ ਤਾਂ ਪਸੰਦ ਵੱਧ ਕਰਦੇ ਆ, ਸਾਡਾ ਰੋਟਾਵੇਟਰ ਤਾਂ ਦੇਖੀ ਆ।
ਹੂੰ ਹੂੰ,
ਅਸੀਂ 14 ਫੁੱਟ ਤੱਕ ਦਾ ਰੋਟਾਵੇਟਰ 60 HP 'ਤੇ ਚਲਾਤਾ।
ਬਿਲਕੁਲ।
ਕਿਉਂਕਿ ਅਸੀਂ ਰੋਟਾਵੇਟਰ ਨੂੰ ਇੰਨੀ ਸ਼ੋਧ ਨਾਲ ਬਣਾਉਂਦੇ ਹਾਂ ਕਿ ਇੰਨਾ ਹਲਕਾ ਰੈਲਾ ਚੱਲਦਾ ਵੀ ਹੁਣ ਜੇ 8 ਫੁੱਟ ਦੀ ਗੱਲ ਕਰੀਏ ਅਸੀਂ 50 HP ਦੇ ਟਰੈਕਟਰ 'ਤੇ ਬੜੇ ਆਰਾਮ ਨਾਲ ਚੱਲਦਾ ਸਾਡਾ।
ਇੱਕ super seeder, rotavator, laser leveller, ਹੋਰ ਕੀ ਆਪਾਂ ਬਣਾਉਣੇ ਆ?
ਆਪਣੇ ਕੋਲ DSR ਬਣਦੀ ਹੈ ਜੀ, ਮੇਜ਼ ਪਲਾਂਟਰ ਬਣਦੀ ਹੈ ਜੀ, ਹਾਈਡ੍ਰੋਲਿਕ ਨਿਸ਼ਾਨ, ਜ਼ੀਰੋ ਡਰਿਲ,
ਠੀਕ ਹੈ, ਠੀਕ ਹੈ। ਜ਼ੀਰੋ ਡਰਿਲ ਬਣਦੀ ਹੈ। ਤਕਰੀਬਨ ਇੰਪਲੀਮੈਂਟ ਜਿੰਨੇ ਕਿਸਾਨਾਂ ਵਾਲੇ ਇੰਪਲੀਮੈਂਟ ਸਾਰੇ ਬਣਦੇ ਆ, ਹਨਾ?
ਹਾਂ ਮਤਲਬ ਕਿ ਸਾਰੇ ਇੰਪਲੀਮੈਂਟ ਬਣਾਉਣੇ ਆ, ਕੁਆਲਿਟੀ ਨਾਲ ਬਣਾਉਣੇ ਆ।
ਸਾਰੇ ਇੰਪਲੀਮੈਂਟ ਬਣਦੇ ਆ। ਬਾਕੀ ਆਪਾਂ ਤੁਹਾਨੂੰ ਨਜ਼ਦੀਕ ਤੋਂ ਚੱਲ ਕੇ ਦਿਖਾਉਣੇ ਆ ਰੋਟਾਵੇਟਰ ਜਿਹੜਾ, ਦੁਬਾਰੇ ਚੱਲਦੇ ਆ ਆਪਾਂ ਉੱਥੇ ਤੁਹਾਨੂੰ ਦਿਖਾਉਣੇ ਆ। ਹਾਂ ਹਾਂ ਬਿਲਕੁਲ, ਇਹ ਆਹ ਦੇਖੋ ਨਾ, ਪੋਲਾ ਰਹਿੰਦਾ ਹੈਗਾ।
ਆਹ ਗਹਿਰਾਈ ਦੇਖੋ,
ਹਾਂ, ਪੱਟ ਕੇ ਦਿਖਾਇਓ ਜੀ। ਹਾਂ ਦੇਖੋ, ਬਹੁਤ ਡੂੰਘਾਈ ਹੈ, ਇੱਕ ਗਿੱਠ 6 ਇੰਚ, 6-7 ਇੰਚ ਡੂੰਘਾਈ ਹੈ।
6-7 ਇੰਚ ਹੈ ਜੀ।
ਇਸ ਤੋਂ ਜ਼ਿਆਦਾ ਵੀ ਕਰ ਸਕਦੇ ਹੋ।
ਹਾਂ ਹਾਂ ਬਿਲਕੁਲ, ਜਿੰਨੀ ਮਰਜ਼ੀ ਕਰ ਲਓ,
ਇਹ ਤੁਸੀਂ ਦੇਖੋ ਵੀ ਤੁਸੀਂ ਸਿਰਫ 1500 RPM ਤੇ ਚਲਾ ਰਹੇ ਆ, ਕੋਈ ਦਿੱਕਤ ਨਹੀਂ।
ਬਿਲਕੁਲ ਕੋਈ ਦਿੱਕਤ ਨਹੀਂ, ਬਹੁਤ ਸੋਹਣਾ ਚੱਲਦਾ ਹੈਗਾ।
ਹਾਂ, ਮੰਨ ਲਓ ਕਿ ਕੀ ਆ ਨਾ ਵੀ ਦੇਖੋ ਅਸੀਂ ਕੁਆਲਿਟੀ ਲਾਉਂਦੇ ਹਰ ਇੱਕ ਚੀਜ਼ ਦੀ। ਹੁਣ ਤੁਹਾਨੂੰ ਮੈਂ ਸੁਪਰ ਸੀਡਰ ਦਾ ਤੁਸੀਂ,
ਤੁਹਾਨੂੰ ਨੇੜਿਓਂ ਚੱਲ ਕੇ ਦਿਖਾਉਣੇ, ਇੱਕ ਮਿੰਟ ਰੁਕੋ। ਇਹ ਸੁਪਰ ਸੀਡਰ ਹੈ ਜੀ, ਜਿਹੜਾ ਮੰਨ ਲਓ ਤਵੀਆਂ ਦਾ ਵੀ ਫਰਕ ਹੈ ਦੂਜਿਆਂ ਨਾਲੋਂ।
ਹਾਂਜੀ ਹਾਂਜੀ, ਹੁਣ ਜਿਹੜੀ ਸਾਡੀ ਤਵੀ ਆ ਜੀ, ਇਨ ਹਾਊਸ ਬਣਦੀ ਹੈ, ਜਿੰਦਲ ਦੀ ਪਿਓਰ ਸ਼ੀਟ ਲੈ ਕੇ ਆਪਦੀ ਲੇਜ਼ਰ ਤੇ ਕਟਿੰਗ ਕਰਕੇ ਆਪਦੇ ਅੰਦਰ ਇੱਕ ਫਰਮ ਨਾਲ ਪ੍ਰੈਸ ਕਰਕੇ ਤੁਸੀਂ ਐ ਪਿਓਰ 2.5 mm ਪ੍ਰੋਪਰ ਡਿਸਕ ਆ।
ਹਾਂ, ਓਕੇ, ਠੀਕ ਹੈ।
ਹੁਣ ਬਾਹਰੋਂ ਆਪਾਂ ਲਵਾਂਗੇ ਜੀ, ਉਹ ਪੱਤਰੇ ਦਾ ਮਾਲ ਬਣਾਉਂਦੇ ਨੇ।
ਹੂੰ
ਹੁਣ ਇਹ ਸਟੀਲ ਆਉਂਦੀ ਆ, ਮੰਨ ਕੇ ਚੱਲੋ ਵੀ ਕਹਿ ਦਈਏ ਵੀ ਆਪਾਂ 180 ਤੋਂ 85 ਰੁਪਏ ਕਿੱਲੋ, ਉਹ ਬੰਦੇ ਨੇ 120-30 ਰੁਪਏ ਕਿੱਲੋ ਦਾ ਸਟੀਲ, ਆਮ ਨੋਰਮਲ ਸਟੀਲ ਲੈਤੀ, ਉਹਨੂੰ ਕੱਟ ਦਾ ਇੱਕ ਪੱਤਰੇ ਦਾ ਮਾਲ ਹੁੰਦਾ, ਉਹਦੇ ਵਿੱਚ ਪ੍ਰੋਪਰ ਥਿਕਨੈਸ ਨਹੀਂ ਹੁੰਦੀ, ਕਿਤੋਂ 2 ਹੁੰਦੀ ਆ, ਕਿਤੋਂ 2.25 ਹੁੰਦੀ ਆ, ਕਿਤੋਂ 2.75।
ਹੂੰ ਹੂੰ
ਇਹ ਪ੍ਰੋਪਰ 2.5 ਆ, ਡਿਸਕ ਵੀ ਪ੍ਰੋਪਰ ਬੰਦ ਹੁੰਦੀ ਆ।
ਹੂੰ ਬਿਲਕੁਲ।
ਹੁਣ ਸਾਡੀ ਆ ਟਾਈਨ ਦੇਖੋ, ਤੁਹਾਨੂੰ ਅਸੀਂ ਇਹਦੀ ਡਾਈ ਦਿਖਾਵਾਂਗੇ ਆਪਦੀ, ਇੱਕ ਟਾਈਨ ਨਾਲ ਵੀ ਦਾਣਾ ਸਾਰਾ ਇਕੱਠਾ ਡਿੱਗਦਾ।
ਨਹੀਂ ਨਹੀਂ, ਮੈਂ ਤੁਹਾਡੀ ਇਹਨਾਂ ਦੀ ਜੇ ਮੈਂ ਗੱਲ ਕਰਾਂ, ਮੈਂ ਫੈਕਟਰੀ ਸਾਰੀ ਵਿਜ਼ਿਟ ਕੀਤੀ ਹੈ ਨਾ, ਸਾਰਾ ਸਮਾਨ ਬਹੁਤ ਵਧੀਆ ਬਣਾਉਂਦੇ ਆ, ਕੋਈ ਕਿਤੇ ਕੋਈ ਕਮੀ ਨਹੀਂ ਛੱਡਦੇ ਕਿਸੇ ਵੀ ਤਰ੍ਹਾਂ ਦਾ।
ਅਸੀਂ ਦੇਖੋ ਇਹਦੇ ਵਿੱਚ ਕਾਸਟਿੰਗ ਦੇ ਕਲੰਪ ਲਵਾਉਣੇ ਆ ਵਧੀਆ, 13-23 ਦਾ ਮਲਟੀ ਸਪੀਡ ਗੇਅਰ ਬਾਕਸ ਹੋ ਗਿਆ ਜੀ, PTO ਹੋਇਆ ਵੀ ਵਧੀਆ, ਕਾਸਟਿੰਗ ਦੀਆਂ ਡਿਸਕਾਂ ਹੋ ਗਈਆਂ।
ਬਿਲਕੁਲ।
ਤੁਸੀਂ ਗਹਿਰਾਈ ਦੇਖੋ ਕੈਮਰਿਆਂ ਦੇ ਦੇਖੋ, ਆਪਾਂ ਹੀ ਕੁਦਰਤੀ ਤੁਰਿਆ ਜਾਂਦਾ ਟਰੈਕਟਰ।
ਬਿਲਕੁਲ ਬਿਲਕੁਲ, ਬਹੁਤ ਗਹਿਰਾਈ ਹੈ। ਆਹ ਤਾਂ ਕੁਦਰਤੀ ਰੁਕ ਗਿਆ। ਹਾਂ ਸਹੀ ਹੈ।
ਤੁਸੀਂ ਐਂ ਦੇਖੋ ਵੀ ਸਾਡਾ ਜਿਹੜਾ ਇਹ ਸੁਪਰ ਸੀਡਰ ਆ, ਇਹਦੇ ਵਿੱਚ ਕੀ ਆ, ਇੰਨੀ ਆਮ ਜ਼ਿਆਦਾਤਰ ਕੰਪਨੀਆਂ ਵਿੱਚ ਕਿਸਾਨਾਂ ਨੂੰ ਦੋ ਚੀਜ਼ਾਂ ਸੋਚਣੀਆਂ ਪੈਂਦੀਆਂ ਨੇ, ਜਾਂ ਤਾਂ ਉਹਦਾ ਰੋਲਰ ਵਾਲਾ ਰੋਟਾਵੇਟਰ ਬਣਦਾ ਜਾਂ ਡਾਲੇ ਵਾਲਾ ਬਣਦਾ।
ਹੂੰ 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 ਹੂੰ
ਕਿਸੇ ਵੀ ਕੰਪਨੀ ਵਿੱਚ ਡਬਲ ਆਪਸ਼ਨ ਨਹੀਂ ਹੈਗੀ, ਬੀਰਬਲ ਦੇ ਵਿੱਚ ਹੀ ਇਹ ਡਬਲ ਆਪਸ਼ਨ ਆ ਵੀ ਇਸ ਨੂੰ ਤੁਸੀਂ ਰੂਲੇ ਵਾਲਾ ਰੋਟਾਵੇਟਰ ਵੀ ਬਣਾ ਸਕਦੇ ਹੋ, ਡਾਲੇ ਵਾਲਾ ਵੀ ਬਣਾ ਸਕਦੇ ਹੋ।
ਹੂੰ ਠੀਕ ਹੈ,
ਆਹ ਦੇਖੋ ਰਵੀ, ਆਹ ਦਿਖਾਓ ਹੁਣ ਐਜ਼ it is ਇਹਨੂੰ ਪਿੰਨਾਂ ਤੇ ਤੁਸੀਂ ਤਿੰਨ ਨਟ ਖੋਲ ਕੇ ਰੂਲਰ ਵਾਲਾ ਬਣ ਜੂ ਇਹ।
ਠੀਕ ਹੈ।
ਜੇਕਰ ਤੁਹਾਨੂੰ ਰੋਲਰ ਵਾਲਾ ਪਸੰਦ ਨਹੀਂ ਹੈਗਾ, ਤੁਸੀਂ ਆਹ 6 ਨਟ ਦੋਨੋਂ ਸਾਈਡ ਖੋਲੋ, ਤੁਸੀਂ ਇਹਦਾ ਡਾਲਾ ਪਾ ਸਕਦੇ ਹੋ।
ਠੀਕ ਹੈ, ਠੀਕ ਹੈ,
ਡਾਲਾ ਕਿੱਟ ਅਸੀਂ ਬਿਲਕੁਲ ਫ੍ਰੀ ਦਿੰਦੇ ਹਾਂ।
ਠੀਕ ਹੈ।
ਓਕੇ, ਇੱਕ ਮੈਨੂੰ ਐਂ ਦੱਸੋ, ਜਿਹੜੀ ਸਬਸਿਡੀ ਹੈ ਉਹ ਕਿੰਨੀ ਹੈ?
ਹਾਂਜੀ, ਸਬਸਿਡੀ ਇਸ ਵਾਰ ਪੰਜਾਬ ਹਰਿਆਣੇ ਵਿੱਚ ਸੁਪਰ ਸੀਡਰ ਦੇ 1,20,000 ਰੁਪਇਆ। ਜਿੰਨਾ ਲੋਕਾਂ ਨੇ ਸਬਸਿਡੀ ਦਾ ਫਾਈਲਾਂ ਭਰੇ, ਜਿੰਨਾ ਡਰਾਅ ਨਿਕਲੇ ਨੇ, ਐਂ ਹਰ ਕਿਸੇ ਨੂੰ ਸਬਸਿਡੀ ਮਿਲਦੀ ਨਹੀਂ ਹੁੰਦੀ।
ਹੂੰ
ਜਿਹੜਾ ਪਹਿਲਾਂ ਸਬਸਿਡੀ ਲਈ ਪ੍ਰੋਸੈਸ ਕੀ ਹੁੰਦਾ, ਕਈ ਵਾਰ ਜ਼ਿਮੀਂਦਾਰ ਭਾਈ ਇਹ ਚੀਜ਼ ਦਾ ਭੁਲੇਖਾ ਖਾ ਜਾਂਦੇ ਨੇ।
ਠੀਕ ਹੈ। ਹੂੰ
ਸਭ ਤੋਂ ਪਹਿਲਾਂ ਸਬਸਿਡੀ ਦੇ ਫਾਰਮ ਦੀ ਡੇਟ ਨਿਕਲਦੀ ਹੁੰਦੀ ਆ, ਉਦੋਂ ਫਾਰਮ ਭਰਨੇ ਹੁੰਦੇ ਆ, ਫਿਰ ਉਸ ਤੋਂ ਬਾਅਦ ਉਹਦਾ ਡਰਾਅ ਨਿਕਲਦਾ।
ਹੂੰ ਹੂੰ
ਉਹੀ ਬੰਦੇ ਐਲੀਜੀਬਲ ਹੁੰਦੇ ਨੇ ਜਿੰਨਾ ਡਰਾਅ ਵਿੱਚ ਲਿਸਟ ਵਿੱਚ ਨਾਮ ਆਉਂਦਾ।
ਹੂੰ
ਸਾਡਾ ਇੰਪਲੀਮੈਂਟ ਕੋਈ ਵੀ ਲੈ ਲਓ, ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ ਸਬਸਿਡੀ ਵਿੱਚ ਸਾਡਾ ਹਰ ਇੱਕ ਬਿੱਲ 'ਤੇ ਤੁਹਾਨੂੰ ਸਬਸਿਡੀ ਮਿਲੂ।
ਮਾਨਤਾ ਪ੍ਰਾਪਤ। ਹੂੰ
ਪਰ ਜੇ ਇਹਦੀ ਗੱਲ ਇਹ ਹੈ ਵੀ ਬੰਦੇ ਨੂੰ ਸਬਸਿਡੀ ਨਿਕਲਣੀ ਚਾਹੀਦੀ ਆ।
ਠੀਕ ਹੈ।
ਅਸੀਂ ਪਿਛਲੇ ਸਾਲ ਪਲੇਨ ਲਾਉਂਦੇ ਸੀ, ਲੋਕਾਂ ਨੇ ਇਸ ਵਾਰ ਡਿਮਾਂਡ ਕੀਤੀ ਵੀ ਆ ਮਤਲਬ ਕਿ ਕੱਪਾਂ ਵਾਲਾ ਰੂਲਾ ਲਗਾਓ ਜੀ, ਇਹਦੇ ਨਾਲ ਪ੍ਰੈਸ ਵਧੀਆ।
ਹੂੰ ਠੀਕ ਹੈ।
ਇਸ ਵਾਰ ਆਪਾਂ ਇਹ ਵੀ ਲਾਇਆ ਵੀ ਮਤਲਬ ਕਿ ਆਪਾਂ ਸੁਪਰ ਸੀਡਰ ਤੇ ਹਰ ਇੱਕ ਤੋਂ ਮੈਂ ਕੁਆਲਿਟੀ ਸਾਡੇ, ਤੁਸੀਂ ਐਂ ਗੱਲ ਕਰੋ ਵੀ ਹਰ ਇੱਕ ਨਟ ਬੋਲਟ ਲੌਕ ਨਟ ਲੱਗਿਆ ਹੋਊਗਾ, 10 ਹਾਈ ਟੈਂਸਾਈਲ 10.9 8.8,
ਓਕੇ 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 ਓਕੇ। ਬਿਲਕੁਲ ਨਹੀਂ, ਕੁਆਲਿਟੀ ਦਾ ਤੁਸੀਂ ਸਮਝੌਤਾ ਦੇਖੋ ਕਰਦੇ ਨਹੀਂਗੇ।
ਮਤਲਬ ਕਿ ਤੁਹਾਨੂੰ ਅਸੀਂ ਕੱਲੀ ਕੱਲੀ ਚੀਜ਼ ਬੰਦੇ ਦਾ ਵੀ ਸਕਰੀਨਸ਼ਾਟ ਦੇ ਦਾਂਗੇ, ਦਿਖਾ ਦੇਖ ਲਓ ਤੁਸੀਂ, ਕਰ ਲਿਓ।
ਬਿਲਕੁਲ ਬਿਲਕੁਲ। ਨਹੀਂ, ਇੰਨਾ ਯਕੀਨ ਹੈਗਾ ਤੁਹਾਡੇ ਤੇ ਹਨਾ ਵੀ ਤੁਸੀਂ ਮਾੜੀ ਚੀਜ਼ ਨਹੀਂ ਲਾਉਂਦੇ। ਬਾਕੀ ਜਿਹੜੇ ਇਹਨਾਂ ਦੇ ਨੰਬਰ ਹੈ ਜੀ ਸਕਰੀਨ ਦੇ ਉੱਤੇ ਚੱਲਦੇ ਆ, ਤੁਸੀਂ ਸੁਪਰ ਸੀਡਰ ਲੈਣਾ, ਰੋਟਾਵੇਟਰ, ਕੋਈ ਵੀ ਇੰਪਲੀਮੈਂਟ ਲੈਣਾ ਹੈਗਾ ਹਨਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲਦੇ ਆ। ਬਾਕੀ ਬਹੁਤ ਬਹੁਤ ਧੰਨਵਾਦ ਜੀ, thank you ਹਨਾ, ਤੁਸੀਂ ਸਾਡੇ ਲਈ ਟਾਈਮ ਕੱਢਿਆ ਤੇ thank you ਸਾਰਿਆਂ ਦਾ।
ਧੰਨਵਾਦ ਜੀ ਤੁਹਾਡਾ ਜੀ, ਤੁਸੀਂ ਸਾਨੂੰ ਸਮਾਂ ਦਿੱਤਾ।
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।